ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਆਪਣੇ ਚੈਨਲ mehtabdairyfarm ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਮਾਲਾ ਖੇੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਆਪਾਂ ਤਿੰਨ ਝੋਟੀਆਂ ਦਿਖਾਵਾਂਗੇ, ਤਿੰਨੇ ਤੋਕੜਾਂ ਗੱਭਣਾਂ ਵਾ ਤੇ ਪਸ਼ੂ ਦੇ ਵੀ ਕਾਫੀ ਮਾਤਰਾ ਦੇ ਵਿੱਚ ਹੈ, 11 12 ਵਾ ਤੇ ਕੁਝ ਸੇਲ ਹੋਏ ਆ ਤੇ ਕੁਝ ਅਗਲੀ ਵੀਡੀਓ ਵਾਸਤੇ ਆ।
ਅਗਲੀ ਵੀਡੀਓ ਵਾਸਤੇ।
ਤੇ ਅੱਜ ਦੀ ਵੀਡੀਓ ਵਿੱਚ ਤੁਹਾਨੂੰ ਤਿੰਨ ਨਗ ਹੀ ਦਿਖਾਵਾਂਗੇ ਤੇ ਤਿੰਨੇ ਹੀ ਟੌਪ ਦੀਆਂ ਵਾ। ਤੇ ਆਪਾਂ ਪਹੁੰਚੇ ਆ ਵੀਰ ਸ਼ੇਰੇ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਆ ਪਸ਼ੂਆਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ?
ਵਧੀਆ ਵਧੀਆ, ਕਿਰਪਾ ਹੈ ਗੁਰੂ ਰਾਮਦਾਸ ਦੀ ਫੁੱਲ।
ਚਲੋ ਕਿਰਪਾ ਹੀ ਚਾਹੀਦੀ ਆ ਜੀ।
ਹਾਂਜੀ ਹਾਂਜੀ।
ਲਾਤੀ ਮੰਡੀ ਫੇਰ ਅੱਜ?
ਹਾਂ, ਲਾਤੀ ਜੀ ਵੀਰ ਜੀ। ਇਹ ਡੰਗਰ ਦੇ ਵੀਰ ਜੀ ਆਪਾਂ ਅੱਜ ਤਿੰਨ ਹੀ ਪਾਉਣੇ ਆ ਝੋਟੀਆਂ, ਤੇ ਇਹ ਵੀ ਅੱਜ ਹੀ ਆਏ ਡੰਗਰ, ਉਹ ਵੇਖੀ ਜਿਆਦੀ ਮੱਝ ਆ ਥੋੜੀ ਸਾਈਡ ਤੇ ਕਰ।
ਠੀਕ ਹੈ। ਅੱਛਾ ਅੱਛਾ, ਠੀਕ ਹੈ, ਠੀਕ ਹੈ ਜੀ। ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਤੇ ਇਹ ਵੀਰ ਜੀ ਤੋਕੜਾਂ ਗੱਭਣਾਂ ਸੀ ਝੋਟੀਆਂ, ਇੱਕ ਝੋਟੀ ਆਪਣੀ ਡੱਕੀ ਆਪਾਂ ਚੋਣ ਵਾਸਤੇ, ਤੇ ਆਹ ਮਈਆਂ ਮੈਂ ਸਵੇਰੇ ਲਈਆਂ ਸੀ ਤੇ ਸਵੇਰੇ ਵੀ ਉੱਥੋਂ ਚੋਈਆਂ ਤੇ ਹੁਣ ਫੇਰ ਉੱਥੋਂ ਚੋ ਕੇ ਤੇ ਮੈਂ ਲੱਦ ਕੇ ਲਿਆਂਦੀਆਂ ਵਾ।
ਅੱਛਾ ਜੀ, ਠੀਕ ਹੈ, ਠੀਕ ਹੈ,
ਤੇ ਮੈਂ ਅੱਗੇ ਵੀ ਇੱਕ ਦੋ ਵੀਡੀਓ 'ਚ ਦੱਸਿਆ ਵੀ ਮੈਨੂੰ ਇਹ ਨਹੀਂ ਹੁੰਦਾ ਵੀ ਬਸ ਥੱਲਿਓਂ ਮੰਨ ਲਓ ਵੀ ਡੰਗਰ ਜਗਦਾ ਹੀ ਪਾਉਣਾ ਵਾ ਤੇ ਬਣਿਆ ਹੀ ਪਾਉਣਾ ਵਾ।
ਠੀਕ ਹੈ, ਠੀਕ ਹੈ ਜੀ। ਹਾਂਜੀ ਹਾਂਜੀ, ਠੀਕ ਹੈ ਜੀ।
ਤੇ ਚਲੋ ਵੀਰ ਭਰਾ ਇਤਬਾਰ ਕਰਦੇ ਨੇ, ਯਕੀਨ ਕਰਦੇ ਆ।
ਹਾਂਜੀ,
ਤੇ ਇਹ ਮੈਂ ਚੋ ਕੇ ਲਿਆਂਦੀਆਂ ਵਾ, ਹੁਣ ਇਹ ਜੇ ਮਤਲਬ ਥੱਲੇ ਨੁੱਚੜੀਆਂ ਪਈਆਂ ਨੇ ਇਸ ਟਾਈਮ ਤੇ।
ਠੀਕ ਹੈ, ਠੀਕ ਹੈ ਜੀ।
ਤੇ ਇਹ ਵੀਰ ਜੀ 4.5 ਮਹੀਨਿਆਂ ਦੀ ਚੈੱਕ ਕਰਵਾ ਕੇ ਲਿਆਂਦੀ ਆ ਮੈਂ।
ਆ ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਮੇਰਾ ਸ਼ੇਰਾ ਜੀ, ਪਿੰਡ ਮਾਲਾਗੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਫੋਨ ਨੰਬਰ 981458 ਤੇ 618।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਤੇ ਦੱਸਿਓ ਹਾਂ ਪਹਿਲੇ ਨੰਬਰ ਤੇ ਝੋਟੀ ਕੀ?
ਇਹ ਵੀਰ ਜੀ 4.5 ਮਹੀਨਿਆਂ ਦੀ ਗੱਭਣ ਜੇ, ਤੇ ਇਹਦੇ ਕੋਲ 7 ਲੀਟਰ ਦੁੱਧ ਤਿਆਰ ਜੇ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ, ਬਾਕੀ ਆਪਾਂ ਖੋਲ ਕੇ ਵਿਖਾ ਦਿੰਦੇ ਹਾਂ।
ਲਓ,
ਸੂਏ ਤੀਜੇ ਨੂੰ ਗਾਂ ਗੱਭਣ ਜੇ, ਦੂਜਾ ਸੂਈ ਜੇ।
ਠੀਕ ਹੈ, ਠੀਕ ਹੈ ਜੀ। ਤੇ ਸੱਜਰ ਦਾ ਫਿਰ ਕੀ ਕਿੰਨਾ ਕੁ ਰਿਕਾਰਡ ਸੀ?
ਸੱਜਰ ਦਾ ਵੀਰ ਜੀ ਹਰ ਕੋਈ ਬੰਦਾ ਇਹੋ ਹੀ ਕਹਿੰਦਾ ਵੀ 12-13 ਕਿਲੋ ਵੀਰ ਜੀ ਚੋਇਆ, ਬਾਕੀ ਜੇ ਅੱਗੋਂ ਵੀਰ ਭਰਾਵਾਂ ਨੇ ਮੰਨ ਲਓ ਅੰਦਾਜ਼ਾ ਲਾ ਹੀ ਲੈਣਾ ਵਾ।
ਹਾਂ, ਠੀਕ ਹੈ, ਠੀਕ ਹੈ ਜੀ।
ਇਹਦੋਂ ਘੱਟ ਮੰਨ ਲਓ ਵੀ ਕੀ ਡੰਗਰ ਨੇ ਦੁੱਧ ਦਿੱਤਾ, ਉਹ ਕੱਦ ਵਜਣ ਵਾਲਾ ਵਾ।
ਠੀਕ ਹੈ। ਲਓ ਬਾਈ ਜੀ, ਬਿਲਕੁਲ ਸਿਆਣੀ ਗੱਲ ਆ। ਤੇ ਕਰੋ ਫੇਸ ਕੁਆਲਿਟੀ ਚੈੱਕ, ਤੇ ਜੈਡ ਬਲੈਕ ਵਿੱਚ ਆ ਗਈ ਤੇ ਕੱਦ ਵਜਨ ਦੀ ਬਹੁਤ ਹੀ ਚੰਗੀ ਆ।
ਕੱਦ ਵਜਨ ਦੀ ਫੁੱਲ ਹੈ ਵੀਰ ਜੀ। ਇਹ ਹੁਣ ਇਸ ਟਾਈਮ ਤੇ ਵੀਰ ਜੀ ਚੋਈ ਆ ਥੱਲਿਓਂ।
ਤੇ ਕਰੋ ਚੈੱਕ। ਠੀਕ ਹੈ, ਠੀਕ ਹੈ। ਲਓ ਬਾਈ, ਚਵਾਈ ਕਰਕੇ ਵੀਰ ਲੈ ਕੇ ਆਇਆ ਜੇ ਪਸ਼ੂ।
ਹਾਂਜੀ ਵੀਰ ਜੀ, ਚਵਾਈ ਕੀਤੀ ਹੋਈ ਆਪਣੀ ਤਸੱਲੀ ਹੋਈ ਹੁੰਦੀ ਹੈ ਤੇ ਅਗਲੇ ਨੂੰ ਆਪਾਂ ਗਾਰੰਟੀ ਦੇ ਸਕਦੇ ਹਾਂ, ਹਨਾ ਜੀ।
ਠੀਕ ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਜੀ।
ਹਾਂਜੀ,
ਕਰੋ ਬਾਕੀ ਅਡਰ ਕੁਆਲਿਟੀ, ਥਣ ਥਣ ਬਹੁਤ ਹੀ ਚੰਗਾ ਲੱਗਾ ਵਾ।
ਬਾਕੀ ਕੱਦ ਵਜਨ ਦੀ ਫੁੱਲ ਆ।
ਤੇ 11-12 ਲੀਟਰ ਜਿਹੜਾ ਦੁੱਧ ਸੱਜਰ ਨੇ ਚਵਾਇਆ ਵਾ ਤੇ ਤੀਜੇ ਸੂਏ ਨੂੰ ਗਾਂ ਗੱਭਣਿਆ, ਸਾਢੇ ਚੌਵਾਂ ਦੀ ਕਿ ਚੌਵਾਂ ਦੀ?
4.5 ਦੀ ਵੀਰ, 4.5 ਦੀ।
ਠੀਕ ਹੈ, 4.5 ਮਹੀਨਿਆਂ ਦੀ ਚੈੱਕ ਪਾਸ, ਐਨ ਕੋਕਾ ਪੀਸ ਯਾਰ ਜੈਡ।
ਨਹੀਂ ਸੌਰੀ ਵੀਰ ਜੀ, ਇਹ ਹੱਚ 3 ਮਹੀਨਿਆਂ ਦੀ, ਉਹ ਜੇ 4.5 ਦੀ।
ਹਾਂ ਠੀਕ ਹੈ। ਲਓ 3 ਮਹੀਨਿਆਂ ਦੀ ਬਾਈ ਜੀ, ਇਹ 3 ਮਹੀਨਿਆਂ ਦੀ ਚ ਭੁਲੇਖਾ ਲੱਗ ਗਿਆ ਵੀਰ ਨੂੰ, ਚਲੋ ਕੋਈ ਗੱਲ ਨਹੀਂ।
ਭੁਲੇਖਾ ਲੱਗ ਗਿਆ। ਹਾਂ, 3 ਮਹੀਨਿਆਂ ਦੀ। ਹਾਂਜੀ ਹਾਂਜੀ, ਇਹ ਤਿੰਨਾਂ ਦੀ ਹੈ, ਮੈਂ ਉਹਦੇ ਭੁਲੇਖੇ ਕਹੀ ਜਾਂਦਾ, ਉਹ 4.5 ਦੀ ਗੱਭਣ ਹੈ।
ਠੀਕ ਹੈ, ਚਲੋ ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ, ਇਹ 3 ਮਹੀਨਿਆਂ ਦੀ।
ਇਹ ਕੀ ਮੁੱਲ ਭਾਜੀ ਫਿਰ ਇਹਦਾ?
ਇਹਦਾ ਵੀਰ ਜੀ ਜਾਇਜ਼ ਹੀ ਕਰ ਲਈਏ। ਮੈਂ ਤੇ ਕਹਿੰਦੀ 70 70 ਦੀ ਵੇਚਦੇ ਮੈਨੂੰ, ਪਰ ਆਪਣੇ ਤੁਹਾਨੂੰ ਪਤਾ 200 ਰੁਪਈਏ ਵਾਲੇ ਕੰਮ ਤੇ ਆ ਜਾਂਦੇ ਆਪਾਂ।
ਅੱਛਾ ਜੀ, ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਫਿਕਸ ਰੇਟ ਆ, ਮੁੜ ਕੇ ਵੀਰ ਭਰਾ ਘਟਾਉਣ ਵਧਾਉਣ ਵਾਲੇ ਕੰਮ ਨਾ ਕਰਨ।
ਅੱਛਾ ਜੀ,
ਨਾ ਇਹਦਾ ਮੁੱਲ ਕਰਨਾ ਜੇ ਆਪਾਂ 65 ਤੇ ਨਾ 70, ਇਹ 60,000 ਚੋਂ 2000 ਛੱਡ ਦੇਣੀ, 58,000 ਚੋਂ 200 ਰੁਪਈਆ ਛੋਟ ਹੋਣੀ ਜੇ।
ਅੱਛਾ ਜੀ, ਬਿਲਕੁਲ ਨਿੱਕੇ ਨਿੱਕੇ ਭਾਅ।
ਬਿਲਕੁਲ ਨਿੱਕੇ ਨਿੱਕੇ ਮੁੱਲ।
ਲਓ ਬਾਈ, 58,000 ਚੋਂ 200 ਰੁਪਈਆ ਛੋੜ, ਬਿਲਕੁਲ ਛੋਟਾ ਭਾਅ।
ਤੇ ਆਹ ਵੀਰ ਜੀ ਦੂਜਾ ਸੂਆ, ਇਹ ਵੀ ਝੋਟੀ ਆ, ਇਹ 4.5 ਮਹੀਨੇ ਦੀ ਗੱਭਣ ਆ।
ਅੱਛਾ ਜੀ। ਅੱਛਾ ਜੀ।
ਇਹਦੇ ਕੋਲ ਵੀ ਕਰਮਾਂ ਵਾਲੀ ਕੋਲ ਦੁੱਧ ਇੰਨਾ ਹੀ ਆ, 6 6.5 ਕਿਲੋ।
ਠੀਕ ਹੈ, ਠੀਕ ਹੈ। ਲਓ ਬਾਈ ਜੀ, 4.5 ਮਹੀਨਿਆਂ ਦੀ ਚੈੱਕ ਪਾਸ।
ਤੇ ਇਹ 4.5 ਮਹੀਨੇ ਦੀ ਚੈੱਕ ਪਾਸ ਆ, ਨਿੱਕਾ ਸਿੰਗ ਲੱਗਾ ਜੀ, ਕੱਦ ਵਜਨ ਦੀ ਫੁੱਲ ਜੇ।
ਠੀਕ ਹੈ, ਠੀਕ ਆ।
ਹਾਂਜੀ
ਲਓ ਬਾਈ ਜੀ, ਪਹਿਲੇ ਨੰਬਰ ਵਾਲੀ ਜਿਹੜੀ ਦਿਖਾਈ ਉਹ ਵੀ ਸਿੰਗਲ ਹੱਡੀ ਤੇ ਇਹ ਵੀ ਸਿੰਗਲ ਹੱਡੀ ਜੇ, ਤੇ ਇਹ ਵੀ ਜੈਡ ਬਲੈਕ ਵਿੱਚ ਆ ਗਈ।
ਹਾਂਜੀ।
ਤੇ ਬਾਕੀ ਹੁਣ ਆਪਾਂ ਤੁਹਾਨੂੰ ਖੋਲ ਕੇ, ਹਾਂ
ਇਹਨੇ ਵੀਰ ਜੀ ਇਹਦੇ ਥੱਲੇ ਕਹਿੰਦੇ ਵੀ 13 ਕੁ ਲੀਟਰ ਅਸੀਂ ਕਹਿੰਦੇ ਵੀ ਸੱਜਰ ਥੱਲੇ ਦੁੱਧ ਚੋਇਆ, ਘਰ ਵਾਲਿਆਂ ਦੇ ਦੱਸਣ ਮੁਤਾਬਕ ਆ।
ਠੀਕ ਹੈ, ਠੀਕ ਹੈ ਜੀ।
ਤੇ ਬਾਕੀ ਥਣ ਭਾਂਡਾ ਬੜਾ ਖੁੱਲਾ ਕਰਮਾਂ ਵਾਲੀ ਦਾ, ਤੇ ਚਵਾਇਆ ਵੀ ਹੋਊਗਾ।
ਠੀਕ ਹੈ, ਠੀਕ ਹੈ, ਠੀਕ ਹੈ ਜੀ। ਖੋਲ ਦਿਓ ਵੀਰ ਜੀ ਫਿਰ।
ਉਹ ਲੱਗਿਆ ਖੋਲਣਾ।
ਲਓ ਬਾਈ ਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ, ਇਹ ਵੀ ਜੈਡ ਬਲੈਕ ਵਿੱਚ ਆ ਗਈ ਆ।
ਬਾਕੀ ਫੇਸ ਕੁਆਲਿਟੀ ਵੇਖੋ ਕਿੰਨੀ ਸੋਹਣੀ ਆ ਝੋਟੀ ਦੀ। ਹਾਂਜੀ,
ਤੇ ਇਹ ਗਾਂ ਕਿੰਨਵੇਂ ਸੂਏ ਨੂੰ ਗੱਭਣਿਆ?
ਇਹ ਵੀ ਤੀਜੇ ਨੂੰ ਜੇ,
ਠੀਕ ਹੈ। ਲਓ ਬਾਈ ਜੀ, ਤੀਜੇ ਸੂਏ ਨੂੰ ਇਹ ਵੀ ਗੱਭਣ ਜੇ, ਕਰੋ ਚੈੱਕ, ਸਿੰਗਲ ਹੱਡੀ ਆ ਗਈ ਏ।
ਇਹ 4.5 ਮਹੀਨੇ ਦੀ ਚੈੱਕ ਪਾਸ, ਇਹ ਵੀ ਚੋਈ ਹੈਗੀ ਜੀ।
4.5 ਮਹੀਨਿਆਂ ਦੀ ਚੈੱਕ ਪਾਸ ਆ। ਤੇ ਥਣ ਭਾਂਡਾ ਚੈੱਕ ਕਰ ਸਕਦੇ, ਥਣ ਬਹੁਤ ਹੀ ਜ਼ਿਆਦਾ ਸ਼ਾਨਦਾਰ ਲੱਗਾ, ਕਰੋ ਚੈੱਕ। ਤੇ ਇਸ ਟਾਈਮ ਇਹਦੀ ਚਵਾਈ ਹੋਈ ਆ, ਨਹੀਂ ਤੇ ਥਣ ਬਹੁਤ ਹੀ ਜ਼ਿਆਦਾ ਵਿਰਲ ਦੇ ਵਿੱਚ ਆਉਣਾ ਸੀ, ਦਿਖਾਈ ਦੇਣਾ ਸੀ। ਇਸ ਟਾਈਮ ਚਵਾਈ ਕਰਕੇ ਲੈ ਕੇ ਆ ਬਾਈ ਬਾਈ। ਤੇ ਕਰੋ ਚੈੱਕ ਤੁਸੀਂ, ਬਾਕੀ ਬਹੁਤ ਹੀ ਸ਼ਾਨਦਾਰ ਆ। ਤੇ ਇਹਦਾ ਵੀ ਸੱਜਰ ਦਾ 13-14 ਲੀਟਰ ਦਾ ਮਿਲਕ ਰਿਕਾਰਡ ਹੈਗਾ ਵਾ।
ਬਾਕੀ ਫੁੱਲ ਕੱਦ ਵਜਨ ਵਾਲੀਆਂ, ਕੋਈ ਵੀਰ ਭਰਾ ਇਹ ਨਾ ਆਖੇ ਵੀ ਛੋਟੀਆਂ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਪਿੱਠ ਪੂੜਾ ਵੀ ਬਹੁਤ ਚੰਗਾ ਵਾ, ਲਾਗੇ ਤੋਂ ਚੈੱਕ ਕਰ ਸਕਦੇ ਤੁਸੀਂ। ਹਾਂਜੀ ਵੀਰ ਜੀ, ਕਰੋ ਲਾਗੇ ਤੋਂ ਚੈੱਕ ਅਡਰ ਕੁਆਲਿਟੀ ਤੇ ਥਣਾਂ ਦਾ ਸਾਈਜ਼ ਗੈਪ।
ਇਹਦੀ ਵੀਰ ਜੀ ਚਵਾਈ ਫਿਰ ਇੰਨੀ ਲੱਗੀ ਆ, ਮੇਰੇ ਖਿਆਲ ਨਾਲ ਕੋਈ 5 ਲੱਖ ਦੀ ਮਹੀਂ ਲੈ ਲੇ ਤੇ ਉਹਨੂੰ ਵੀ ਚਵਾਈ ਨਹੀਂ ਇਦਾਂ ਦੀ ਲੱਗੀ ਹੋਣੀ।
ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ। ਜਾਂ ਮੋਗੇ ਹੀ ਆ ਹਰ ਕੇ।
ਉਹਦੀ ਉਮਰ ਗਈ ਉਂਗਲ ਉਂਗਲ ਜਿੱਡੀ ਮੋਟੀ ਧਾਰ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਲਓ ਬਾਈ ਜੀ, ਮੋਟਰ ਵਾਲੀ ਚਵਾਈ ਲੱਗੀ ਆ।
ਧਾਰ।
ਤੇ ਕੀ ਮੁੱਲ ਭਾਜੀ ਫਿਰ ਇਹਦਾ?
ਮੈਂ ਨਾ ਇੱਥੇ ਚੋਂਦਾ ਕਿ ਵੀਰ ਘਰ ਆਪਣੇ ਘਰੇ ਚੋਂਦਾ, ਉਹ ਗੁਆਂਢੀ ਉੱਠ ਖਲੋਣਗੇ ਕੀ ਹੋ ਗਿਆ, ਇੰਨਾ ਪਾਰਟੀ ਖੜਕਾ।
ਅੱਛਾ, ਠੀਕ ਹੈ ਜੀ।
ਤੇ ਇਹ ਵੀ ਵੀਰ ਜੀ ਆਪਾਂ ਉਹਦੇ ਵਾਲਾ ਕੰਮ ਹੀ ਕਰੀਏ, 200 ਰੁਪਈਏ ਵਾਲਾ ਹੀ ਕਰਾਉਣ ਨੂੰ ਤੇ ਮਈ 75,000 ਮੁੱਲ ਕਰਾਉਂਦੀ 70, ਤੇ ਇਹ ਦੇ ਦਈਏ 65,000 ਦੀ,
ਅੱਛਾ ਜੀ। ਹਾਂਜੀ ਹਾਂਜੀ। ਠੀਕ ਹੈ ਜੀ। ਵੇਖ ਲਓ ਜੀ, ਕਰ ਦਿਓ ਮਾਨਤਾਨ, ਕਰ ਦਈਏ ਜਾਇਜ਼।
ਜਾਇਜ਼ ਕਰ ਦਈਏ। ਇਹ ਵੀਰ ਜੀ 62,000 ਚੋਂ 200 ਛੋਟ ਕਰ ਦਾਂਗੇ,
ਠੀਕ ਹੈ, ਠੀਕ ਹੈ। ਲਓ ਬਾਈ ਜੀ, 62,000 ਚੋਂ 200 ਰੁਪਿਆ ਛੋੜ, ਬਿਲਕੁਲ ਜਾਇਜ਼ ਭਾਅ।
ਬਿਲਕੁਲ ਜਾਇਜ਼ ਜੀ ਵੀਰ ਜੀ, ਝੋਟੀ ਬੜੀ ਵੱਡੀ ਜੇ।
ਠੀਕ ਹੈ, ਠੀਕ ਹੈ ਜੀ।
ਹਾਂਜੀ, 4.5 ਦੀ ਗੱਭਣ, 6.5 ਕਿਲੋ 7 ਕਿਲੋ ਦੇ ਲਾਗੇ ਦੁੱਧ।
ਠੀਕ ਹੈ, ਠੀਕ ਹੈ। ਲਓ ਬਾਈ ਜੀ, 4.5 ਦੀ ਚੈੱਕ ਪਾ ਤੇ 6 6.5 ਦੇ ਲਾਗੇ ਬੰਨੇ ਦੁੱਧ ਬਿਲਕੁਲ ਤਿਆਰ।
ਤੇ ਆਹ ਵੀਰ ਜੀ ਇੱਧਰ ਆਪਾਂ ਨਗੀਨਾ ਹੀ ਲਿਆਂਦਾ ਜੇ,
ਤੇ ਆਜੋ ਹੁਣ ਤੀਜੇ ਨੰਬਰ ਤੇ, ਚੰਗੇ ਤਗੜੇ ਕੱਦ ਕਾਠ ਦੀ ਮਾਲਕਣ ਆ।
ਇਹ ਨਗੀਨਾ ਹੀ ਜੇਗੇ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਇਹ ਵੀਰ ਜੀ 1.5 ਲੱਖ ਦੀ ਝੋਟੀ ਵੇਚ ਲਓ, ਜਿਹੜਾ ਵੀਰ ਕੋਈ ਸਾਂਭ ਕਰ ਲੂਗਾ।
ਦੱਸਿਓ। ਅੱਛਾ ਜੀ।
ਇਹਦੇ ਕੋਲ ਵੀਰ ਜੀ ਇਸ ਟਾਈਮ ਤੇ ਮੰਨ ਲਓ ਵੀ 7 ਤੋਂ ਤਾਂ ਦੁੱਧ ਆ, 8 ਕਿਲੋ ਆ, ਆਪਾਂ 7 ਕਿਲੋ ਕਹਿ ਕੇ ਦੇਣਾ ਵਾ।
ਅੱਛਾ ਜੀ।
ਇਹ 2 ਮਹੀਨੇ ਦੀ ਗੱਭਣ ਆ।
ਠੀਕ ਹੈ, ਠੀਕ ਹੈ ਜੀ।
ਮੈਂ ਡਾਕਟਰ ਨੂੰ 2-3 ਵਾਰੀ ਫੋਨ ਕੀਤਾ, ਅੱਜ ਡਾਕਟਰ ਦਾ ਟਾਈਮ ਨਹੀਂ ਲੱਗਾ। ਉਹ ਕਹਿੰਦਾ ਵੀਰ ਜੀ ਮੇਲੇ ਗਏ ਆ ਤੇ ਮੇਲਿਓਂ ਹੋ ਸਕਦਾ ਵੀ ਅੱਜ ਮੁੜ ਆਈਏ, ਪਰ ਮੁੜੇ ਨਹੀਂ ਅੱਜ ਵੀ, ਵੀਰ ਹੋਣੀ ਮੁੜੇ ਨਹੀਂਗੇ ਤੇ ਮੇਲੇ ਗਏ ਨੇ ਉਹ।
ਅੱਛਾ ਜੀ। ਅੱਛਾ ਜੀ। ਠੀਕ ਹੈ, ਠੀਕ ਹੈ ਜੀ। ਅੱਛਾ ਜੀ।
ਤੇ ਆਪਣੇ ਘਰ ਹੁਣ ਵੀਰ ਭਰਾ ਕੋਈ ਚੈੱਕ ਕਰਵਾ ਲੇ, ਮੈਂ ਵੀ ਇਸ ਤਰ੍ਹਾਂ ਹੀ ਲੈਣ ਦੀ, ਉੱਥੇ ਵੀ ਚੈੱਕ ਨਹੀਂ ਹੋਈ। ਤੇ 2 ਮਹੀਨਿਆਂ ਤੋਂ ਉੱਤੇ ਟਾਈਮ ਹੋ ਗਿਆ ਇਹਨੂੰ, 100 ਜਾਂ 100% ਮੰਨ ਲਓ ਵੀ ਗੱਭਣ ਆ ਮੱਝ।
ਠੀਕ ਹੈ, ਖੋਲ ਦਿਓ ਬਾਈ ਜੀ, ਖੋਲ ਦਿਓ ਵੀਰ ਜੀ। ਠੀਕ ਹੈ, ਠੀਕ ਹੈ ਜੀ। ਕਿੰਨੇ ਦੀ ਚਿਰ ਦੱਸਿਆ?
ਇਹ ਵੀਰ ਜੀ 2 ਮਹੀਨੇ ਤੋਂ ਉੱਤੇ ਟੱਪ ਗਿਆ ਟਾਈਮ ਇਹਨੂੰ, ਤੀਜਾ ਲੱਗਾ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਦੋਵਾਂ ਮਹੀਨਿਆਂ ਤੋਂ ਉੱਪਰ ਹੋ ਗਿਆ ਟਾਈਮ।
ਹਾਂਜੀ, ਬਾਕੀ ਖੋਲ ਕੇ ਵਿਖਾਉਂਦੇ ਆਪਾਂ।
ਇਹ ਖੋਲਿਓ ਬਾਈ ਜੀ।
ਇਹਦੇ ਕੋਲ 8 ਕਿਲੋ ਦੁੱਧ ਜੇ, ਤੇ ਆਪਾਂ 7 ਕਿਲੋ ਕਹਿ ਕੇ ਦਵਾਂਗੇ, ਪਰ ਝੋਟੀ ਵੇਖੋ ਤੁਸੀਂ ਕਿੱਡਾ ਵੱਡਾ ਕੱਦ ਵਜਨ ਹੈ।
ਲਓ ਬਾਈ ਜੀ, ਬਹੁਤ ਹੀ ਜ਼ਿਆਦਾ ਤਗੜੇ ਕੱਦ ਕਾਠ ਵਾਲੀ ਆ ਤੇ ਜੈਡ ਬਲੈਕ ਵਿੱਚ ਆ ਗਈ ਏ।
ਨਗੀਨਾ ਹੀ ਆ ਭਾਈ,
ਤੇ ਸੱਜਰ ਦਾ ਚੰਗਾ ਹੋਣਾ ਫਿਰ ਇਹਦਾ ਰਿਕਾਰਡ?
ਇਹਦੇ ਥੱਲੇ ਵਿੱਚ 14 ਕਿਲੋ ਕਹਿੰਦੇ ਅਸੀਂ ਚੋਇਆ ਪਹਿਲਾਂ ਥੱਲੇ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਦੂਜੇ ਸੂਏ ਨੂੰ ਗਾਂ ਗੱਭਣ ਤੇ ਪਹਿਲੇ ਸੂਏ ਨੇ 14 ਲੀਟਰ ਜਿਹੜਾ ਦੁੱਧ ਕੱਢਿਆ ਵਾ। ਤੇ ਥਣ ਚੈੱਕ ਕਰ ਸਕਦੇ ਤੁਸੀਂ, ਬਹੁਤ ਹੀ ਜ਼ਿਆਦਾ ਵਿਰਲ ਦੇ ਵਿੱਚ ਲੱਗਾ ਵਾ। ਕਰੋ ਲਾਗੇ ਤੋਂ ਚੈੱਕ ਅਡਰ ਕੁਆਲਿਟੀ ਤੇ ਥਣਾਂ ਦਾ ਸਾਈਜ਼ ਗੈਪ।
ਬਾਕੀ ਥਣ ਭਾਂਡਾ ਬਹੁਤ ਸੋਹਣਾ ਲੱਗਾ ਵੀਰ ਜੀ ਝੋਟੀ ਨੂੰ ਤੇ ਕੱਦ ਵਜਨ ਵੀ ਫੁੱਲ ਜਿਹਨੂੰ ਕਹਿ ਦਿੰਦੇ ਆਪਾਂ।
ਲਓ ਬਾਈ ਜੀ, ਫੇਸ ਕੁਆਲਿਟੀ ਵੀ ਤੁਸੀਂ ਚੈੱਕ ਕਰ ਸਕਦੇ ਜੇ, ਐਨ ਚਿਹਰਾ ਮੋਹਰਾ ਆ ਗਿਆ ਵਾ। ਤੇ ਕਰੋ ਚੈੱਕ।
ਹੈ ਹੀ ਉਧਰ ਦੀ ਹੈ ਵੀਰ ਜੀ, ਇੱਧਰ ਦੀ ਆਪਣੀ ਨਹੀਂ। ਕਾਲੀ ਭੌਲ ਵੇਖੋ ਸਿਰ ਤੋਂ ਲੈ ਕੇ ਪੂਛ ਤੱਕ ਤੇ ਥਣ ਭਾਂਡਾ ਵੇਖੋ ਕਿੰਨਾ ਸੋਹਣਾ ਲੱਗਾ ਕਰਮਾਂ ਵਾਲੀ ਨੂੰ।
ਠੀਕ ਹੈ, ਠੀਕ ਹੈ ਜੀ। ਬਹੁਤ ਹੀ ਜ਼ਿਆਦਾ ਸ਼ਾਨਦਾਰ ਆ ਜੀ। ਤੇ ਇਸ ਟਾਈਮ ਜਿਹੜੀ ਦੋਵਾਂ ਮਹੀਨਿਆਂ ਤੋਂ ਤਾਂ ਗੱਭਣ ਨੂੰ ਹੋ ਗਿਆ। ਤੇ ਬਾਕੀ ਬਾਈ ਕਹਿੰਦਾ ਕਿ ਡਾਕਟਰ ਨੂੰ ਸੱਦਿਆ ਸੀ, ਆਇਆ ਨਹੀਂ ਵੀਰ। ਕਿ ਇਹਦਾ ਕੀ ਮੁੱਲ ਭਾਜੀ ਫਿਰ?
ਇਹਦਾ ਵੀਰ ਜੀ ਜੇ ਤੇ ਚੈੱਕ ਪਾਸ ਹੋ ਜਾਂਦੀ ਆਪਣੀ ਮਹੀਂ, ਫਿਰ ਤੇ ਮਹੀਂ ਮੈਂ ਦਿੰਦਾ 90 ਤੋਂ ਘੱਟ ਨਹੀਂ ਮਹੀਂ ਦੇਣੀ, ਜਿੱਡੀ ਵੱਡੀ ਕੱਦ ਕਾਠੀ ਵਾਲੀ ਮਹੀਂ ਆ।
ਅੱਛਾ ਜੀ। ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਇਸ ਟਾਈਮ ਤੇ ਆਪਾਂ ਮੰਨ ਲਓ ਵੀ ਖਾਲੀਆਂ ਵਾਲਾ ਨਿਕਲ ਆਵੇ ਤੇ ਅਗਲੇ ਦੀ ਕਿਸਮਤ, ਪਰ 100 ਚੋਂ 100% ਮੈਂ ਯਕੀਨ ਰੱਖ ਕੇ ਕਹਿੰਦਾ ਵੀ ਮਹੀਂ ਗੱਭਣ ਆ।
ਹਾਂਜੀ। ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂਜੀ, ਤੇ ਹੋ ਸਕਦਾ ਮੈਂ ਚੈੱਕ ਵੀ ਕਰਵਾਉਣਾ ਫਿਰ।
ਠੀਕ ਹੈ ਜੀ। ਠੀਕ ਹੈ ਜੀ।
ਇਸ ਟਾਈਮ ਤੇ ਆਪਾਂ ਰੇਟ ਜਾਇਜ਼ ਕਰ ਦਈਏ ਇਹਦਾ।
ਠੀਕ ਹੈ ਜੀ।
ਇਹਦਾ ਵੀਰ ਜੀ ਸੇਮ ਹੀ ਕਰਦੀ ਉਹਦੇ ਵਾਲਾ ਹੀ, 62,000 ਦੀ ਇਹ ਵੀ ਦੇ ਦਾਂਗੇ।
62 ਦੀ?
ਮੁੱਲ ਕਰਾਉਣ ਨੂੰ ਭਾਵੇਂ 75 70 ਜਿੰਨਾ ਮਰਜ਼ੀ ਕਰਾਈਏ, ਇਹ 'ਚ ਵੀ 62 ਚੋਂ 200 ਰੁਪਇਆ ਛੋਟ ਕਰ ਦਾਂਗੇ।
ਠੀਕ ਹੈ, ਠੀਕ। ਲਓ ਬਾਈ ਜੀ, 62,000 ਚੋਂ 200 ਰੁਪਈਆ ਛੋੜ ਵੀਰ ਕਹਿੰਦਾ ਇਹਦੀ ਵੀ ਕਰ ਦਾਂਗੇ।
ਹਾਂਜੀ ਹਾਂਜੀ।
ਤੇ ਬਾਕੀ ਬਹੁਤ ਹੀ ਜ਼ਿਆਦਾ ਲਾਹੇਵੰਦ ਇਹ ਗਾਂ ਆਸ।
ਆਹ ਵੀਰ ਜੀ ਵੱਡੀਆਂ ਝੋਟੀਆਂ ਮੈਂ ਲਿਆਂਦੀਆਂ ਵਾ, ਇੱਕ ਇਹ ਆ ਤੇ ਇੱਕ ਨੀਲੀ ਰਾਵੀ ਦੀ ਆ।
ਅੱਛਾ ਜੀ।
ਇਹ ਕੱਚੀਆਂ ਵਾ, ਥੋੜਾ ਥੋੜਾ ਟਾਈਮ ਆ, ਇਹਨਾਂ ਨੂੰ ਸਵਾ ਕੇ ਆਪਾਂ ਦਵਾਂਗੇ ਵੀਰ ਭਰਾਵਾਂ ਨੂੰ ਤੇ ਪਾਵਾਂਗੇ ਵੀਡੀਓ 'ਚ।
ਠੀਕ ਹੈ, ਠੀਕ ਹੈ ਜੀ। ਠੀਕ ਹੈ ਜੀ। ਲਓ ਬਾਈ ਜੀ, ਆਹ ਨਗੀਨਾ ਚੈੱਕ ਕਰ ਸਕਦੇ ਤੁਸੀਂ ਨੀਲੀ ਰਾਵੀ ਦਾ।
ਇਹ ਵੀ 15 ਦਿਨ ਕੱਚੀ ਆ ਝੋਟੀ ਤੇ ਇਹ ਵੀ 15 ਦਿਨ ਕੱਚੀ ਆ ਝੋਟੀ, ਤੇ ਕੋਈ ਨਹੀਂ ਪਾਵਾਂਗੇ ਵੀਡੀਓ 'ਚ ਆਪਾਂ ਇਹ ਤਿਆਰ ਕਰਕੇ ਵੀਰ ਜੀ।
ਠੀਕ ਹੈ, ਠੀਕ ਹੈ ਜੀ। ਠੀਕ ਹੈ, ਇਹ ਤਿਆਰ ਕਰਕੇ ਫਿਰ? ਠੀਕ ਹੈ ਜੀ।
ਆਹ ਵੀਰ ਜੀ ਇੱਕ ਝੋਟੀ ਆਪਾਂ ਪਿਛਲੀ ਵੀਡੀਓ 'ਚ ਪਾਈ ਆ ਨੀਲੀ ਰਾਵੀ ਦੀ, ਬਹੁਤ ਚੰਗੀ ਆ, ਦੁੱਧ 10 ਕਿਲੋ ਕਰ ਗਈ ਆ ਝੋਟੀ ਇਸ ਟਾਈਮ ਤੇ।
ਹਾਂਜੀ। ਅੱਛਾ ਜੀ।
ਉਦੋਂ ਆਪਾਂ 8 ਕਿਲੋ ਤੇ ਪਾਈ ਸੀ, ਅੱਜ ਤੀਜਾ ਚੌਥਾ ਦਿਨ ਹੋ ਚੱਲਿਆ ਵਾ।
ਅੱਛਾ ਜੀ।
ਇਹ ਕਿਸੇ ਵੀਰ ਨਾਲ ਸੌਦਾ ਹੋਇਆ ਸੀ, ਰੁਪਈਆ 2000 ਪਾ ਕੇ ਤੇ ਮੁੜ ਕੇ ਵੀਰ ਨੇ ਨਾਲ ਫੋਨ ਚੁੱਕਿਆ ਤੇ ਨਾਲ ਲੈਣ ਹੀ ਆਇਆ ਜੇ। ਤੇ ਚਲੋ ਜੇ ਆ ਜੇ ਵੀਡੀਓ ਵੇਖ ਕੇ ਤੇ ਵੀਰ ਭਰਾ ਕੋਈ ਸੁਣਦਾ ਹੋਵੇ ਤੇ ਲੈ ਜੇ ਬੇਸ਼ੱਕ, ਨਹੀਂ ਤੇ ਵੀਰ ਜੀ ਝੋਟੀ ਆਪਾਂ 85,000 ਦੀ ਭਾਈ ਨੂੰ ਦਿੱਤੀ, 85 ਦੀ ਦੇ ਦਾਂਗੇ ਝੋਟੀ।
ਠੀਕ ਹੈ ਜੀ। ਅੱਛਾ ਜੀ। ਅੱਛਾ ਜੀ, ਫਿਰ ਉਹ ਪਿਛਲੇ ਰੇਟ 'ਤੇ ਹੀ?
ਹਾਂਜੀ ਹਾਂਜੀ, ਉਸੇ ਰੇਟ ਤੇ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਤੇ ਬਾਕੀ ਵੀਰਾਂ ਅਗੜੇ ਹੱਥ ਜੋੜ ਕੇ ਬੇਨਤੀ ਆ ਬਾਈ ਜੀ, ਸਾਈ ਪਾਉਂਦੇ ਜੇ ਤੇ ਪੱਕੀ ਆਪਣੀ ਸਲਾਹ ਘਰੇ ਕਰਕੇ ਤੇ ਫਿਰ ਪਸ਼ੂ ਖਰੀਦਿਆ ਕਰੋ।
ਝੋਟੀ ਵੇਖੋ ਵੀਰ ਜੀ ਨਗੀਨਾ ਹੀ ਆ ਤੇ ਇਹ 15 ਦਿਨਾਂ ਦੀ, ਇਹ ਵੀਰ ਜੀ 15 ਦਿਨਾਂ ਦੀ ਸੂਈ ਸੀ, ਆਪਾਂ ਦੱਸਿਆ ਸੀ ਵੀ ਬੱਚਾ ਗੱਡੀ 'ਚ ਮੰਨ ਲਓ ਵੀ ਪੈਰ ਆਤਾ ਸੀ ਮਹੀਂ ਨੇ, ਬੱਚਾ ਮਰ ਗਿਆ ਸੀ।
ਤੇ ਹੈ ਬਹੁਤ ਹੀ ਜ਼ਿਆਦਾ। ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਤੇ ਝੋਟੀ ਹੁਣ ਮੈਲੇ ਤੇ ਉੱਤਰ ਆਈ ਆ, ਮੈਲਾ ਵੀ ਮਾਰਦੀ ਆ।
ਠੀਕ ਹੈ, ਠੀਕ ਹੈ ਜੀ। ਤੇ ਬਸ ਇਹੋ ਤਿੰਨੇ ਪਾਉਣੇ?
ਆ ਤੇ ਨਹੀਂ।
ਠੀਕ ਹੈ ਜੀ। ਹਾਂਜੀ ਵੀਰ ਜੀ, ਸਾਰੇ ਵੀਰਾਂ ਅਗਲੇ ਹੱਥ ਜੋੜ ਕੇ ਬੇਨਤੀ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ।
ਬਾਕੀ ਮਾਲ ਤੇ ਆਪਣੇ ਕੋਲ ਵੀਰ ਜੀ ਹੋਰ ਵੀ ਬੱਚਾ ਤੁਹਾਨੂੰ ਦਿਖਣ ਡਿਆ ਤੇ ਕੁਝ ਵਿਕਿਆ ਵਿੱਚੋਂ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਬਾਕੀ ਮੰਡੀ ਵਾਲਾ ਹੀ ਮਾਹੌਲ ਬਣਾਇਆ ਵੀਰ ਨੇ ਘਰ, ਤੇ ਬਾਕੀ ਕੁਝ ਵਿਕੇ ਆ ਤੇ ਕੁਝ ਅਗਲੀ ਵੀਡੀਓ ਵਾਸਤੇ ਆ।
ਹਾਂਜੀ ਹਾਂਜੀ।
ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਵੀਰਾਂ ਭਰਾਵਾਂ ਦਾ।
ਹੋ।